ਜੀ ਸਾਡੇ ਕੋਲ ਜਿਹੜੇ ਆਈ ਲੈਂਸ ਹੁੰਦੇ ਨੇ ਕਲਰ ਵਾਲੇ, ਸਾਡੇ ਕੋਲ ਸੌ ਰੁਪਏ ਤੋਂ ਸ਼ੁਰੂ ਨੇ। ਸਾਡੇ ਕੋਲ ਪੰਦਰਾਂ ਸੌ 'ਚ ਸਟਾਕ ਪਿਆ ਹੋਇਆ ਜੀ, ਸਾਰੇ ਰੰਗ ਨੀਲੇ, ਪੀਲੇ, ਹਰੇ, ਨੀਲੇ, ਜਿਹੜੇ ਕਹੋਗੇ ਸਾਡੇ ਕੋਲ ਸਾਰਾ ਕੁਝ ਸਟਾਕ ਪਿਆ ਆ।
ਸਾਡੇ ਕੋਲ ਉਹ ਵੀ ਲੈਂਸ ਹੈਗੇ ਜਿਹੜੇ ਕਲਰ ਤੁਸੀਂ ਆਪਣੀਆਂ ਅੱਖਾਂ ਨੂੰ ਸੋਹਣਾ ਕਰਨਾ ਚਾਹੁੰਦੇ ਹੋ, ਆਪਣੀ ਜਿੱਦਾਂ ਦਾ ਸੂਟ ਉੱਦਾਂ ਦੇ ਉਹ ਵੀ ਲੈਂਸ ਹੈਗੇ ਸਾਡੇ ਕੋਲ।
ਜਿੱਦਾਂ ਦਾ ਸੂਟ ਉਦਾਂ ਦੇ ਕਲਰ ਕਹਿੰਦੇ। ਅੱਛਾ ਜੀ।
ਲੈਂਸਾਂ ਦੀ ਪੂਰੀ ਰੇਂਜ ਹੈ ਸਾਡੇ ਕੋਲ ਜੀ। ਆਹ ਦੇਖੋ ਜਿੱਦਾਂ ਇਹ ਮਤਲਬ ਆਈ ਜਵੈਲ ਦਾ ਫਰੇਮ ਹੈ ਜੀ, ਮੈਟਲ ਦਾ ਫਰੇਮ ਆ, ਸਾਲ ਦੀ ਗਰੰਟੀ ਇਹਨਾਂ ਦੀ ਤੇ ਕੋਈ ਪ੍ਰੋਬਲਮ ਨਹੀਂ।
ਜੀ ਜੀ
ਕੋਈ ਰੰਗ ਉੱਡ ਜੇ, ਕੋਈ ਮੈਨੂਫੈਕਚਰਿੰਗ ਫਾਲਟ ਹੋ ਜੇ, ਸਾਲ ਇੱਕ ਕੰਪਨੀ ਪੂਰਾ ਚੇਂਜ ਕਰਕੇ ਦਿੰਦੀ ਹੈ। ਸਾਡੇ ਕੋਲ ਤੁਸੀਂ ਆਓ, ਸਾਡੇ ਕੋਲ ਉੱਪਰ ਕੰਪਿਊਟਰਾਈਜ਼ ਸਿਸਟਮ ਹੈ ਸਾਰਾ, ਅੱਖਾਂ ਚੈੱਕ ਹੁੰਦੀਆਂ, ਅੱਖਾਂ ਚੈੱਕ ਕਰਕੇ ਤੁਹਾਨੂੰ ਐਨਕ ਬਣਾ ਕੇ ਦੇਵਾਂਗੇ ਜੀ।
ਜੀ। ਕਈ ਵਾਰੀ ਬੱਚੇ ਇੱਦਾਂ ਦੇ ਹੁੰਦੇ ਆ ਕਿ ਪੜ੍ਹਨ ਲਿਖਣ ਵਾਲੇ ਹੁੰਦੇ ਆ ਤੇ ਲੇਕਿਨ ਉਹਨਾਂ ਦੀ ਐਨਕਾਂ ਲੱਗ ਜਾਂਦੀਆਂ ਛੋਟੀ ਉਮਰ ਦੇ ਵਿੱਚ ਆ ਕੇ, ਤੇ ਉਹ ਵਿਚਾਰੇ ਖਰੀਦ ਨਹੀਂ ਸਕਦੇ। ਤੇ ਤੁਸੀਂ ਸੁਣਿਆ ਕਾਫੀ ਮਦਦ ਕਰਦੇ ਹੋ, ਤੇ ਇਹਦੇ ਬਾਰੇ ਦੱਸੋਗੇ?
ਹਾਂਜੀ, ਅਸੀਂ ਕਾਫੀ ਮਦਦ ਕਰਦੇ ਜਿਹੜਾ ਸਾਡੇ ਸੰਪਰਕ 'ਚ ਆਉਂਦਾ ਆ ਕਿ ਬੱਚਾ ਆ ਜੀ, ਸਕੂਲ ਵਾਲੇ ਕਹਿ ਦਿੰਦੇ ਜੀ ਕਿ ਇਹ ਪੜ੍ਹਿਆ ਜ਼ਿਆਦਾ, ਮਤਲਬ ਐਜੂਕੇਟਿਡ ਆ, ਬੱਚੇ ਕੋ ਅਫੋਰਡ ਨਹੀਂ ਕਰ ਸਕਦਾ।
ਜੀ
ਕਈ ਬੱਚਿਆਂ ਨੂੰ ਬਹੁਤ ਹਾਈ ਨੰਬਰ ਲੱਗਾ ਹੁੰਦਾ, ਅਫੋਰਡ ਨਹੀਂ ਕਰ ਸਕਦੇ।
ਜੀ ਜੀ
ਅਸੀਂ ਉਹਨਾਂ ਲਈ ਰੱਖਿਆ ਜੀ ਕਿ ਸਾਨੂੰ ਸਾਡੇ ਤੱਕ ਪਹੁੰਚ ਕਰੋ, ਅਸੀਂ ਉਹਨਾਂ ਨੂੰ ਐਨਕ ਫ੍ਰੀ ਬਣਾ ਕੇ ਦਾਂਗੇ।
ਜੀ
ਕਹਿ ਦੇਣ ਕਿ ਇਹ ਸਾਡਾ ਬੱਚਾ ਜੀ ਲੋੜਵੰਦ ਹੈਗਾ ਤੇ ਹੁਸ਼ਿਆਰ ਹੈਗਾ, ਇਹਨੂੰ ਐਨਕ ਫ੍ਰੀ ਬਣਾ ਦਿਓ, ਅਸੀਂ ਉਹਨੂੰ ਬਿਲਕੁਲ ਬਿਲਕੁਲ ਜ਼ੀਰੋ ਪਰ ਬਿਲਕੁਲ ਫ੍ਰੀ ਐਨਕ ਬਣਾ ਕੇ ਦਿਆਂਗੇ।
ਜੀ
ਆਹ ਲਓ ਜੀ, ਆਹ ਦੇਖੋ ਜਿੱਦਾਂ ਨੰਬਰ ਆ ਜੀ, ਆਹ ਦੇਖੋ, ਆਹ ਸਾਰੇ ਨਜ਼ਰ ਦੇ ਲੈਂਸ ਹੀ ਹੈ ਜੀ।
ਜੀ। ਅੱਛਾ ਜੀ। ਇਹ ਕਿ ਇਹ ਵੀ ਆਪਣੇ ਆਪ ਲਾ ਸਕਦਾ ਬੰਦਾ?
ਲੈਂਸਾਂ ਦੇ ਤਾਂ ਮਤਲਬ ਆਪਣੇ ਕੋਲ ਕੋਈ ਇਹ ਆਪਣੇ ਆਪ ਲਾ ਸਕਦਾ ਜੀ। ਇੱਕ ਵਾਰ ਜੇ ਜਿਹੜੇ ਬੰਦੇ ਨੂੰ ਨਹੀਂ ਆਉਂਦਾ, ਇੱਕ ਵਾਰ ਅਸੀਂ ਸਿਖਾ ਦਾਂਗੇ, ਉਸ ਤੋਂ ਬਾਅਦ ਆਪਣੇ ਆਪ ਲਾ ਸਕਦਾ। ਸਾਰੇ ਨੰਬਰ, ਕੋਈ ਸਾਈਡ ਇਫੈਕਟ ਨਹੀਂ ਜੀ, ਕੋਈ ਸਾਈਡ ਇਫੈਕਟ ਨਹੀਂ।
ਤੇ ਇਹਦਾ ਕੋਈ ਸਾਈਡ ਇਫੈਕਟ ਤੇ ਨਹੀਂ ਆ? ਜੀ ਜੀ।
ਇਹ ਐਨਕਾਂ ਬਾਰੇ ਸੁਣ ਕੇ ਆਏ, ਇਹਨਾਂ ਦੀ ਐਨਕ ਬਹੁਤ ਵਧੀਆ ਹੁੰਦੀ ਆ, ਕੁਆਲਿਟੀ ਬਹੁਤ ਵਧੀਆ ਹੁੰਦੀ ਆ।
ਅੱਛਾ ਜੀ। ਨਮਸਕਾਰ ਦੋਸਤੋ, ਅੱਜ red zone crime news team ਪਹੁੰਚੀ ਹੈ ਜਲੰਧਰ ਕੈਂਟ ਵਿਖੇ, ਕੈਂਟ ਆਪਟੀਕਲ ਪੁਆਇੰਟ ਵਿਖੇ ਦਸ ਬਟਾ ਅੱਠ। ਇੱਥੇ ਦੱਸਿਆ ਜਾਂਦਾ ਹੈ ਕਿ ਬਾਜ਼ਾਰ ਨਾਲੋਂ ਸਸਤੀਆਂ ਐਨਕਾਂ ਦਿੱਤੀਆਂ ਜਾਂਦੀਆਂ ਔਰ ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਜਾਂਦਾ। ਤੇ ਆਓ ਚੱਲਦੇ ਹਾਂ ਆਪਾਂ ਕੈਂਟ ਆਪਟੀਕਲ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸਰ ਜੀ, ਕੀ ਹਾਲ ਚਾਲ ਹੈ?
ਬਸ ਵਧੀਆ ਜੀ, ਵਧੀਆ, ਤੁਸੀਂ ਸੁਣਾਓ ਭਾਜੀ?
ਤੇ ਅੱਜ ਕੱਲ੍ਹ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਕਾਫੀ ਛਾਏ ਹੋਏ, ਤੇ ਕਹਿੰਦੇ ਬੀਰੂ ਭਾਜੀ ਕੋ ਜਿਹੜਾ ਜਾਓ ਤੇ ਅੱਖਾਂ ਦਾ ਟੈਸਟ ਫ੍ਰੀ ਹੁੰਦਾ ਤੇ ਐਨਕਾਂ ਓਰੀਜਨਲ ਕੰਪਨੀ ਦੀਆਂ ਮਿਲਦੀਆਂ।
ਬਿਲਕੁਲ ਫ੍ਰੀ ਹੁੰਦਾ ਹੈ ਜੀ ਸਾਡੇ ਕੋਲ ਮਹਾਰਾਜ, ਜਦੋਂ ਮਰਜ਼ੀ ਆਓ। ਸਾਡੇ ਕੋਲ ਰੇਬਨ ਹੈਗੀ ਹੈ, ਵੋਗ ਹੈਗੀ, ਫਾਸਟ ਟਰੈਕ ਹੈਗੀ, ਟਾਈਟਨ ਹੈਗੀ ਹੈ, ਬਿਲਕੁਲ ਓਰੀਜਨਲ।
ਤੇ ਪਹਿਲਾਂ ਤਾਂ ਲੋਕੀ ਡਾਕਟਰ ਕੋਲ ਜਾਂਦੇ, ਅੱਖਾਂ ਵਾਲੇ ਕੋਲ ਜਾ ਕੇ ਚੈੱਕ ਕਰਾਉਂਦੇ ਹੈਗੇ, ਤੇ ਤੁਹਾਡੇ ਕੋਲ ਚੈੱਕ ਫੈਸਿਲਿਟੀ ਪੂਰੀ ਹੈਗੀ?
ਹਾਂਜੀ ਹਾਂਜੀ, ਸਾਡੇ ਕੋਲ ਫੈਸਿਲਿਟੀ ਪੂਰੀ ਹੈ ਜੀ। ਮੇਰੇ ਬੇਟੇ ਨੇ ਵੀ ਆਪਟੋਮੈਟਰਿਸਟ ਕੀਤੀ ਹੋਈ ਹੈ, ਮੈਂ ਆਪ ਖੁਦ ਆਪਟੋਮੈਟਰਿਸਟ ਹਾਂ।
ਕਿਆ ਹੀ ਬਾਤ ਹੈ ਜੀ।
ਅਤੇ ਸਾਡੇ ਕੋਲ ਤੁਸੀਂ ਆਓ, ਸਾਡੇ ਕੋਲ ਉੱਪਰ ਕੰਪਿਊਟਰਾਈਜ਼ ਸਿਸਟਮ ਹੈ ਸਾਰਾ, ਅੱਖਾਂ ਚੈੱਕ ਹੁੰਦੀਆਂ, ਅੱਖਾਂ ਚੈੱਕ ਕਰਕੇ ਤੁਹਾਨੂੰ ਐਨਕ ਬਣਾ ਕੇ ਦਿਆਂਗੇ ਜੀ।
ਜੀ ਜੀ। ਤੇ ਆਪਣੇ ਕੋਲ ਕਿਹੜੀ ਕਿਹੜੀ ਐਨਕ ਐਨਕਾਂ ਜਿਹੜੀਆਂ ਕੰਪਨੀ ਦੀ ਹੈਗੀਆਂ?
ਸਾਡੇ ਕੋਲ ਸਭ ਬਹੁਤ ਸਾਰੀਆਂ ਕੰਪਨੀਆਂ ਹੈਗੀਆਂ। ਸਾਡੇ ਕੋਲ ਰੇਬਨ ਦੀ ਏਜੰਸੀ ਹੈਗੀ ਹੈ, ਟਾਈਟਨ ਦੀ ਏਜੰਸੀ ਹੈ, ਫਾਸਟ ਟਰੈਕ ਦੀ ਏਜੰਸੀ ਹੈ, ਹੈਨਰੀ ਕਾਰਟੀਅਰ ਦੀ।
ਇੱਧਰ ਆ ਜਾਓ।
ਆਹ ਦੇਖੋ ਲੱਗਾ ਹੋਇਆ ਹੈਨਰੀ ਕਾਰਟੀਅਰ ਦਾ, ਕੰਪਨੀ ਨੇ ਬਣਾ ਕੇ ਦਿੱਤਾ ਸਾਰਾ ਸੈਟਅਪ।
ਐਨਕ ਮਾੜਾ ਚੱਕ ਕੇ ਦਿਖਾਓਗੇ ਕੈਮਰੇ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜਿੱਦਾਂ ਇਹ ਮਤਲਬ ਆਈ ਜਵੈਲ ਦਾ ਫਰੇਮ ਹੈ ਜੀ, ਮੈਟਲ ਦਾ ਫਰੇਮ ਆ, ਸਾਲ ਦੀ ਗਰੰਟੀ ਇਹਨਾਂ ਦੀ ਤੇ ਕੋਈ ਪ੍ਰੋਬਲਮ ਨਹੀਂ, ਕੋਈ ਰੰਗ ਉੱਡ ਜੇ, ਕੋਈ ਮੈਨੂਫੈਕਚਰਿੰਗ ਫਾਲਟ ਹੋ ਜੇ, ਸਾਲ ਇੱਕ ਕੰਪਨੀ ਪੂਰਾ ਚੇਂਜ ਕਰਕੇ ਦਿੰਦੀ ਹੈ।
ਜੀ। ਕਹਿੰਦਾ ਮਤਲਬ ਕੰਪਨੀ ਦਾ ਹੀ ਮਾਲ ਹੈਗਾ ਵਾ।
ਕੰਪਨੀ ਦਾ ਮਤਲਬ ਨੱਬੇ ਪਰਸੈਂਟ ਮਾਲ ਕੰਪਨੀ ਦਾ ਹੀ ਹੁੰਦਾ ਸਾਡੇ ਕੋਲ। ਜਿਹੜਾ ਹੁਣ ਕੋਈ ਮਾਤੜ ਬੰਦਾ ਕੰਪਨੀ ਦਾ ਮਾਲ ਨਹੀਂ ਖਰੀਦ ਸਕਦਾ, ਉਹ ਫਿਰ ਲੋਕਲ ਮਾਲ ਵੀ ਦੇ ਦਿੱਤਾ ਉਹਨਾਂ ਨੂੰ।
ਜੀ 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 ਤੇ ਅੱਛਾ ਵੀਰ ਜੀ, ਜਿੱਦਾਂ ਕ- ਤੁਸੀਂ ਉਹੀ ਕਿਹਾ ਕਿ ਕੋਈ ਅਫੋਰਡ ਨਹੀਂ ਕਰ ਸਕਦਾ, ਕਈ ਵਾਰੀ ਬੱਚੇ ਇੱਦਾਂ ਦੇ ਹੁੰਦੇ ਆ ਕਿ ਪੜ੍ਹਨ ਲਿਖਣ ਵਾਲੇ ਹੁੰਦੇ ਆ ਤੇ ਲੇਕਿਨ ਉਹਨਾਂ ਦੀ ਐਨਕਾਂ ਲੱਗ ਜਾਂਦੀਆਂ ਛੋਟੀ ਉਮਰ ਦੇ ਵਿੱਚ ਆ ਕੇ, ਤੇ ਉਹ ਵਿਚਾਰੇ ਖਰੀਦ ਨਹੀਂ ਸਕਦੇ, ਤੇ ਤੁਸੀਂ ਸੁਣਿਆ ਕਾਫੀ ਮਦਦ ਕਰਦੇ ਹੋ, ਤੇ ਇਹਦੇ ਬਾਰੇ ਦੱਸੋਗੇ?
ਹਾਂਜੀ, ਅਸੀਂ ਕਾਫੀ ਮਦਦ ਕਰਦੇ ਜਿਹੜਾ ਸਾਡੇ ਸੰਪਰਕ 'ਚ ਆਉਂਦਾ ਆ ਕਿ ਬੱਚਾ ਆ ਜੀ, ਸਕੂਲ ਵਾਲੇ ਕਹਿ ਦਿੰਦੇ ਜੀ ਕਿ ਇਹ ਪੜ੍ਹਿਆ ਜ਼ਿਆਦਾ, ਮਤਲਬ ਐਜੂਕੇਟਿਡ ਆ, ਬੱਚੇ ਕੋ ਅਫੋਰਡ ਨਹੀਂ ਕਰ ਸਕਦਾ।
ਜੀ
ਕਈ ਬੱਚਿਆਂ ਨੂੰ ਬਹੁਤ ਹਾਈ ਨੰਬਰ ਲੱਗਾ ਹੁੰਦਾ, ਅਫੋਰਡ ਨਹੀਂ ਕਰ ਸਕਦੇ।
ਜੀ ਜੀ
ਅਸੀਂ ਉਹਨਾਂ ਲਈ ਰੱਖਿਆ ਜੀ ਕਿ ਸਾਨੂੰ ਸਾਡੇ ਤੱਕ ਪਹੁੰਚ ਕਰੋ, ਅਸੀਂ ਉਹਨਾਂ ਨੂੰ ਐਨਕ ਫ੍ਰੀ ਬਣਾ ਕੇ ਦਾਂਗੇ।
ਜੀ ਤੇ ਸਕੂਲ ਦੇ ਪ੍ਰਿੰਸੀਪਲ ਵੀ ਤੁਹਾਡੇ ਨਾਲ ਕਰ ਸਕਦੇ ਕਿ ਆ ਕੇ?
ਨੰਬਰ ਚੈੱਕ ਕਰ ਬਿਲਕੁਲ ਕਰ ਸਕਦੇ ਆ ਜੀ। ਮੇਰੇ ਜਿਹੜੇ ਆਲੇ ਦੁਆਲੇ ਜਿੰਨੇ ਵੀ ਸਕੂਲ ਹੈਗੇ ਆ, ਮੇਰਾ ਨੰਬਰ ਹੈਗਾ ਜੀ nine eight seven two six nine zero triple eight, Cantt Optical Point.
ਜੀ
ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਕਹਿ ਦੇਣ ਕਿ ਇਹ ਸਾਡਾ ਬੱਚਾ ਜੀ ਲੋੜਵੰਦ ਹੈਗਾ ਅਤੇ ਹੁਸ਼ਿਆਰ ਹੈਗਾ ਅਤੇ ਇਹਨੂੰ ਐਨਕ ਫ੍ਰੀ ਬਣਾ ਦਿਓ, ਅਸੀਂ ਉਹਨੂੰ ਬਿਲਕੁਲ ਬਿਲਕੁਲ ਜ਼ੀਰੋ ਪਰ ਬਿਲਕੁਲ ਫ੍ਰੀ ਐਨਕ ਬਣਾ ਕੇ ਦਿਆਂਗੇ।
ਜੀ ਅੱਜ ਕੱਲ੍ਹ ਮਾਹੌਲ ਚੱਲਦਾ ਪਿਆ ਇੱਦਾਂ ਦਾ ਵਾ ਕਿ ਜਿਹੜੇ ਐਨਕਾਂ ਸਜਣ ਵਾਸਤੇ ਤਾਂ ਲਿੱਤੀਆਂ ਜਾਂਦੀਆਂ, ਚਿਹਰੇ ਵਾਸਤੇ ਤਾਂ ਲਿੱਤੀਆਂ ਜਾਂਦੀਆਂ, ਲੇਕਿਨ ਜਦੋਂ ਅੱਜ ਕੱਲ੍ਹ ਲੜਕੀਆਂ ਦਾ ਵਿਆਹ ਹੁੰਦਾ ਵਾ ਤੇ ਉਹ ਕਹਿੰਦੇ ਆ ਕਿ ਅਸੀਂ ਲੈਂਸ ਪਾਉਣੇ ਆ, ਤੇ ਉਹ ਤੁਹਾਡੇ ਕੋਲ ਪ੍ਰੋਵਾਈਡ ਹੈਗੇ ਸਾਰਾ ਕੁਛ?
ਹਾਂਜੀ ਹਾਂਜੀ, ਸਾਡੇ ਕੋਲ ਸਾਰੇ ਲੈਂਸ ਹੈਗੇ ਜੀ।
ਜੀ
ਆਹ ਲੈਂਸਾਂ ਦੀਆਂ ਦੇਖੋ ਸਾਰੀਆਂ ਲੱਗੀਆਂ ਹੋਈਆਂ ਕੰਪਨੀਆਂ ਦੀਆਂ ਫੋਟੋਆਂ।
ਜੀ ਜੀ
ਸਾਰੇ ਲੈਂਸ ਆ, ਆਈ ਕਨੈਕਟ ਦੇ ਲੈਂਸ ਆ, ਬੋਸ਼ ਐਂਡ ਲੌਮ ਦੇ ਲੈਂਸ ਆ, ਕੂਪਰ ਵਿਜ਼ਨ ਦੇ ਲੈਂਸ ਆ।
ਜੀ
ਸਾਡੇ ਕੋਲ ਉਹ ਵੀ ਲੈਂਸ ਹੈਗੇ ਜਿਹੜੇ ਕਲਰ ਤੁਸੀਂ ਆਪਣੀਆਂ ਅੱਖਾਂ ਨੂੰ ਸੋਹਣਾ ਕਰਨਾ ਚਾਹੁੰਦੇ ਹੋ, ਆਪਣੀ ਜਿੱਦਾਂ ਦਾ ਸੂਟ ਉੱਦਾਂ ਦੇ ਉਹ ਵੀ ਲੈਂਸ ਹੈਗੇ ਸਾਡੇ ਕੋਲ।
ਜਿੱਦਾਂ ਦਾ ਸੂਟ ਉੱਦਾਂ ਦਾ ਕਲਰ ਕਹਿੰਦਾ। ਅੱਛਾ ਜੀ।
ਲੈਂਸਾਂ ਦੀ ਪੂਰੀ ਰੇਂਜ ਆ ਸਾਡੇ ਕੋਲ ਜੀ।
ਤੇ ਕਈ ਵਾਰੀ ਇਹ ਹੁੰਦਾ ਕਿ ਲੈਂਸ ਪਾ ਕੇ ਅੱਖਾਂ ਖਰਾਬ ਹੋ ਜਾਂਦੀਆਂ, ਤੇ ਇੱਦਾਂ ਦਾ ਸਿਸਟਮ ਤਾਂ ਨਹੀਂ ਆਪਣੇ ਕੋਲ?
ਨਹੀਂ, ਇੱਦਾਂ ਦਾ ਕੁਛ ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈ ਜੀ।
ਜੀ
ਉਹ ਤੁਸੀਂ ਲੈਂਸ ਸਹੀ ਤਰੀਕੇ ਨਾਲ ਲਗਾਇਆ ਹੋਵੇ ਤਾਂ ਅੱਖਾਂ ਖਰਾਬ ਹੋਣ ਦਾ ਕੋਈ ਮਤਲਬ ਹੀ ਨਹੀਂ ਹੈਗਾ ਜੀ।
ਜੀ ਜੀ
ਉਹਨੂੰ ਇਹ ਹੈ ਕਿ ਉਹਦੀ ਥੋੜ੍ਹੀ ਕੇਅਰ ਮੰਗਦਾ ਕਿ ਤੁਸੀਂ ਲੈਂਸ ਜਿੱਦਾਂ ਸਵੇਰੇ ਪਾਇਆ ਅਤੇ ਰਾਤ ਨੂੰ ਕੱਢਣਾ, ਉਹਨੂੰ ਪਾ ਕੇ ਸੋਣਾ ਨਹੀਂ।
ਜੀ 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 ਜੀ
ਹੁਣ ਤਾਂ ਕਈ ਚੰਗੀ ਚੰਗੀਆਂ ਕੰਪਨੀਆਂ ਦੇ ਲੈਂਸ ਆ ਗਏ ਜਿਹੜਾ ਕਿ ਆਪਾਂ ਅਠਾਰਾਂ ਅਠਾਰਾਂ ਘੰਟੇ ਅਵੇਅਰ ਕਰ ਸਕਦੇ ਹਾਂ।
ਕਿਆ ਬਾਤ ਹੈ ਜੀ। ਇਹ ਵੀ ਨਾਲ ਹੈ ਕਿ ਕਿਤੇ ਸਜਾਵਟ ਵਾਸਤੇ ਹੁੰਦਾ, ਇੱਕ ਨਜ਼ਰ ਦੇ ਵੀ ਲੈਂਸ ਮਿਲ ਜਾਂਦੇ ਆ, ਜਿੱਦਾਂ ਕਿਸੇ ਨੇ ਐਨਕ ਲਾਣੀ ਨਾ ਹੋਵੇ।
ਹਾਂਜੀ, ਨਜ਼ਰ ਨਜ਼ਰ ਦੇ ਬਿਲਕੁਲ ਬਿਲਕੁਲ ਨਜ਼ਰ ਦੇ ਲੈਂਸ ਆ ਜੀ।
ਜੀ
ਆਹ ਦੇਖੋ, ਸਾਰੇ ਨਜ਼ਰ ਦੇ ਲੈਂਸਾਂ ਦੀਆਂ ਹੀ ਲਾਏ ਹੋਏ ਆ।
ਜਿਹੜਾ ਮਾੜਾ ਜਿਹਾ ਦਿਖਾ ਦਿਓ ਕੈਮਰੇ ਨੂੰ ਚੱਕ ਕੇ।
ਆਹ ਲਓ ਜੀ, ਆਹ ਦੇਖੋ ਜਿੱਦਾਂ ਆਹ ਨੰਬਰ ਆ ਜੀ, ਆਹ ਦੇਖੋ, ਆਹ ਸਾਰੇ ਨਜ਼ਰ ਦੇ ਲੈਂਸ ਹੀ ਆ ਜੀ।
ਜੀ ਅੱਛਾ ਜੀ। ਇਹ ਕਿ ਇਹ ਵੀ ਆਪਣੇ ਆਪ ਲਾ ਸਕਦਾ ਬੰਦਾ,
ਲੈਂਸਾਂ ਦੇ ਤਾਂ ਮਤਲਬ ਆਪਣੇ ਕੋਲ ਕੋਈ ਇਹ ਆਪਣੇ ਆਪ ਲਾ ਸਕਦਾ ਜੀ। ਇੱਕ ਵਾਰ ਜੇ ਜਿਹੜੇ ਬੰਦੇ ਨੂੰ ਨਹੀਂ ਆਉਂਦਾ, ਇੱਕ ਵਾਰ ਅਸੀਂ ਸਿਖਾ ਦਾਂਗੇ, ਉਸ ਤੋਂ ਬਾਅਦ ਆਪਣੇ ਆਪ ਲਾ ਸਕਦਾ। ਸਾਰੇ ਨੰਬਰ, ਕੋਈ ਸਾਈਡ ਇਫੈਕਟ ਨਹੀਂ ਜੀ, ਕੋਈ ਸਾਈਡ ਇਫੈਕਟ ਨਹੀਂ।
ਤੇ ਇਹਦਾ ਕੋਈ ਸਾਈਡ ਇਫੈਕਟ ਤੇ ਨਹੀਂ ਹੈ? ਜੀ ਜੀ
ਹੁਣ ਤਾਂ ਮੋਸਟਲੀ ਲੋਕ ਲੈਂਸ ਕਾਫੀ ਲੋਕ ਲਗਾਉਣ ਲੱਗ ਪਏ ਆ ਕਿ ਦਿਨੇ ਜਦੋਂ ਕਾਲਜ ਗਏ ਆਪਣਾ ਲੈਂਸ ਲਾ ਲਿਆ, ਸ਼ਾਮ ਨੂੰ ਆ ਕੇ ਆਪਣੀ ਸਪੈਕਸ ਲਗਾ ਲਈ।
ਜੀ ਜੀ ਜੀ
ਇੱਦਾਂ ਦੀ ਕੋਈ ਪ੍ਰੋਬਲਮ ਹੀ ਨਹੀਂ ਹੁੰਦੀ ਇਹਨਾਂ ਦੀ ਕੋਈ ਜੀ।
ਤੇ ਆਪਣਾ ਪੂਰਾ ਐਡਰੈਸ ਦੱਸੋ ਇੱਕ ਵਾਰੀ ਵੀਰ ਜੀ।
ਹਾਂਜੀ ਹਾਂ, ਪੂਰਾ ਐਡਰੈਸ ਹੈਗਾ ਜੀ ਸਾਡਾ ਕੈਂਟ ਆਪਟੀਕਲ ਪੁਆਇੰਟ, ਸਦਰ ਦਸ ਸਦਰ ਬਾਜ਼ਾਰ, ਜਲੰਧਰ ਕੈਂਟ।
ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਹੈਗਾ ਜੀ nine eight seven two six nine zero triple eight. Savinder Singh ਮੇਰਾ ਨਾਂ ਹੈ ਜੀ, ਨਾਲ ਮੇਰੇ ਬੇਟਾ ਬੈਠਦਾ ਅਰਸ਼ਦੀਪ ਸਿੰਘ ਜੀ।
ਜੀ ਤੇ ਲੈਂਸ ਅੱਜ ਕੱਲ੍ਹ ਅੱਖਾਂ 'ਚ ਪਾਏ ਜਾਂਦੇ ਅਲੱਗ-ਅਲੱਗ ਤਰ੍ਹਾਂ ਦੇ, ਜਿੱਦਾਂ ਦਾ ਅੱਜ ਕੱਲ੍ਹ ਰਿਵਾਜ ਚੱਲਿਆ, ਜਿੱਦਾਂ ਦਾ ਸੂਟ ਉੱਦਾਂ ਦੇ ਲੈਂਸ ਪਾਉਂਦੇ ਲੇਡੀਜ਼, ਤੇ ਉਹਦੇ ਬਾਰੇ ਦੱਸੋ ਦਰਸ਼ਕਾਂ ਨੂੰ।
ਹਾਂਜੀ ਹਾਂਜੀ, ਸਾਡੇ ਕੋਲ ਸਾਰਾ ਕੁਛ ਵੈਰਾਈਟੀ ਹੈ ਜੀ। ਸਾਡੇ ਕੋਲ ਜਿਹੜੇ ਆਈ ਲੈਂਸ ਹੁੰਦੇ ਨੇ ਕਲਰ ਵਾਲੇ, ਸਾਡੇ ਕੋਲ ਸੌ ਰੁਪਏ ਤੋਂ ਸ਼ੁਰੂ ਨੇ।
ਸਾਡੇ ਕੋਲ ਪੰਦਰਾਂ ਸੌ ਸਟਾਕ ਪਿਆ ਹੋਇਆ ਜੀ, ਸਾਰੇ ਰੰਗ ਨੀਲੇ, ਪੀਲੇ, ਹਰੇ, ਨੀਲੇ, ਜਿਹੜੇ ਕਹੋਗੇ ਸਾਡੇ ਕੋਲ ਸਾਰਾ ਕੁਝ ਸਟਾਕ ਪਿਆ ਹੈ।
ਤੇ
ਅੱਛੀ ਕੰਪਨੀਆਂ ਦਾ ਵੀ, ਨਾਰਮਲ ਕੰਪਨੀਆਂ ਦਾ ਵੀ।
ਤੇ ਉਹਦਾ ਕੋਈ ਨੁਕਸਾਨ ਤਾਂ ਨਹੀਂ ਪੈਂਦਾ ਹੁੰਦਾ?
ਨੁਕਸਾਨ ਦੇਖੋ ਜੀ, ਆਪਣੇ ਲਿਮਟ ਦੇ ਵਿੱਚ ਪਾਓ, ਦਿਨ 'ਚ ਚਾਰ ਪੰਜ ਘੰਟੇ ਪਾਓ, ਕੋਈ ਨੁਕਸਾਨ ਨਹੀਂ। ਕਈ ਲੋਕੀ ਬਾਰਾਂ ਬਾਰਾਂ ਘੰਟੇ ਪਾਉਂਦੇ, ਉਹ ਗਲਤ ਹੈ।
ਜੀ।
ਕੈਮੀਕਲ ਹੁੰਦਾ ਜੀ, ਆਪਾਂ ਮੰਨਦੇ ਹਾਂ, ਪਰ ਇਹਨੂੰ ਲਿਮਟ 'ਚ ਪਾਓ, ਚਾਰ ਘੰਟੇ ਪਾਓ, ਛੇ ਘੰਟੇ ਪਾਓ, ਆਪਣਾ ਫੰਕਸ਼ਨ ਅਟੈਂਡ ਕਰੋ ਅਤੇ ਯੂਜ਼ ਹੋਣ ਕਰਕੇ ਉਤਾਰ ਦਿਓ, ਸੁੱਟ ਦਿਓ।
ਤੇ ਬੰਦਾ ਅਗਰ ਐਨਕ ਲਗਾਉਣਾ ਹੀ ਨਾ ਚਾਹੁੰਦਾ ਹੋਵੇ ਤੇ ਲੈਂਸ ਵੀ ਤੁਸੀਂ ਲ- ਕਰ ਦਿੰਦੇ ਆ ਐਨਕ ਅੱਖਾਂ ਵਾਲੇ ਜਿਹੜੇ ਕਿੱਦਾਂ ਨਜ਼ਰ ਦੇ?
ਬਿਲਕੁਲ ਬਿਲਕੁਲ ਸਰ ਜੀ, ਬਿਲਕੁਲ। ਆਪਣੇ ਕੋਲ ਉਹਦੇ ਵਿੱਚ ਵੀ ਬਹੁਤ ਵਰਾਇਟੀ ਪਈ ਹੈ, ਸਭ ਤੋਂ ਸੋਫਟ ਲੈਂਸ ਵੀ ਪਏ ਆ ਸਾਡੇ ਕੋਲ। ਬੋਸ਼ ਐਂਡ ਲੋਮ ਹੁੰਦਾ ਕੰਟੈਕਟ ਲੈਂਸ ਦੇ ਵਿੱਚ, ਐਲਕਨ ਹੁੰਦਾ, ਕੋਪਰ ਵਿਜ਼ਨ ਹੁੰਦਾ, ਜੌਨਸਨ ਜੌਨਸਨ, ਆਪਾਂ ਸਾਰਾ ਪ੍ਰੋਵਾਈਡ ਕਰ ਸਕਦੇ ਦਾ।
ਜੀ।
ਚਾਹੇ ਕਿਸੇ ਨੇ ਬਾਹਰੋਂ ਮੰਗਾਉਣੇ ਹੋਵੇ, ਇੰਡੀਆ 'ਚ ਮੰਗਾਉਣੇ ਹੋਵੇ, ਸਾਡੇ ਕੋਲ ਸਾਰੀ ਵਰਾਇਟੀ ਪਈ ਹੈ, ਵਧੀਆ ਵੀ, ਨੋਰਮਲ ਵੀ ਅਤੇ ਬਹੁਤ ਹਲਕੀ ਵੀ, ਸਭ ਕੁਛ ਸਾਰਾ ਕੁਛ ਪਿਆ ਜੇ।
ਤੇ ਆਪਣਾ ਐਡਰੈਸ ਦੱਸ ਦਿਓ ਦਰਸ਼ਕਾਂ ਨੂੰ ਜਰਾ।
ਐਡਰੈਸ, ਸਾਡੀ ਦੁਕਾਨ ਹੈਗੀ ਜਲੰਧਰ ਕੈਂਟ ਦੇ ਵਿੱਚ, ਕੈਂਟ ਆਪਟੀਕਲ ਪੁਆਇੰਟ ਦਾ ਦੁਕਾਨ ਦਾ ਨਾਮ ਹੈ। ਤੁਸੀਂ ਫੋਨ ਨੰਬਰ ਵੀ ਮੇਰਾ ਲੈ ਲਓ, ਕੋਈ ਲੋੜ ਪਈ ਤਾਂ। ਮੇਰਾ ਨੰਬਰ ਹੈਗਾ seven three triple one triple zero zero nine. ਇਹ ਸਾਡੀ ਦੁਕਾਨ ਦਾ ਐਡਰੈਸ ਆ। ਮੈਨੂੰ ਜਦੋਂ ਵੀ ਆਪਣਾ ਫੋਨ ਕਰਕੇ ਆ ਜਿਓ।
ਕਹਿਣ ਦਾ ਮਤਲਬ ਸਦਰ ਬਾਜ਼ਾਰ ਦੇ ਵਿੱਚ ਜੀ ਦੁਕਾਨ ਜੀ।
ਦਸ ਸਦਰ ਬਾਜ਼ਾਰ, ਹਾਂਜੀ, ਮੇਨ ਆਪਣੀ ਦੁਕਾਨ ਨੁੱਕੜ 'ਤੇ ਆ, ਕੈਂਟ ਆਪਟੀਕਲ ਪੁਆਇੰਟ ਦੇ ਨਾਮ ਤੋਂ।
ਨਮਸਕਾਰ ਜੀ।
ਸਰ ਜੀ, ਕਿੱਧਰੋਂ ਆਏ ਤੁਸੀਂ?
ਅਸੀਂ ਇੱਥੋਂ ਕੈਂਟ ਤੋਂ ਹੀ ਆਏ ਜੀ।
ਅੱਛਾ ਵੀਰ ਜੀ, ਤੁਸੀਂ ਕੀ ਸੁਣ ਕੇ ਆਏ ਇੱਥੇ ਦੁਕਾਨ ਦੇ ਮਹੱਤਤਾ ਕੀ ਸੁਣੀ?
ਅਸੀਂ ਇਹ ਐਨਕਾਂ ਬਾਰੇ ਸੁਣ ਕੇ ਆਏ, ਇਹਨਾਂ ਦੀ ਐਨਕ ਬਹੁਤ ਵਧੀਆ ਹੁੰਦੀ ਆ।
ਅੱਛਾ ਜੀ।
ਕੁਆਲਿਟੀ ਬਹੁਤ ਵਧੀਆ ਹੁੰਦੀ ਆ।
ਤੇ ਚੈੱਕ ਵਗੈਰਾ ਇੱਥੇ ਕਰਵਾਇਆ ਸੀਗਾ ਸਾਰੀ ਅੱਖਾਂ ਦਾ?
ਹਾਂਜੀ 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 ਬਿਲਕੁਲ।
ਅੱਛਾ ਜੀ। ਤੇ ਹੁਣ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਐਨਕ ਦੇਖੋ ਪਾ ਕੇ ਜਿਹੜੀ ਬਣਾਈ ਇਹਨਾਂ ਨੇ?
ਐਨਕ ਮੈਂ ਆਹ ਬਣਾਈ ਸੀ ਨਿਗ੍ਹਾ ਦੀ।
ਅੱਛਾ ਜੀ।
ਇਸ ਵੇਲੇ ਤਾਂ ਠੀਕ ਲੱਗ ਰਿਹਾ, ਬਹੁਤ ਵਧੀਆ।
ਕਹਿਣ ਦਾ ਮਤਲਬ ਇਹ ਨਜ਼ਰ ਦੀ ਐਨਕ ਨਹੀਂ ਲੱਗਦੀ, ਇੱਦਾਂ ਲੱਗਦਾ ਕਿ ਜਿੱਦਾਂ ਸ਼ੋਅ ਵਾਲੀ ਐਨਕ ਹੁੰਦੀ ਆ।
ਹਾਂਜੀ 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 ਬਿਲਕੁਲ। ਇੱਦਾਂ ਲੱਗ
ਤੇ ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੈਂ ਜੀ ਇਹੀ ਕਹਿਣਾ ਚਾਹੁੰਦਾ, ਵੱਧ ਤੋਂ ਵੱਧ ਇਸ ਦੁਕਾਨ ਦਾ ਮਾਣ ਕਰੋ, ਵੱਧ ਤੋਂ ਵੱਧ ਕਸਟਮਰ ਇੱਥੇ ਆਓ। ਇੱਥੇ ਦੀਆਂ ਐਨਕਾਂ ਬਾਜ਼ਾਰ ਨਾਲੋਂ ਬਹੁਤ ਸਸਤੀਆਂ ਅਤੇ ਬਹੁਤ ਵਧੀਆ ਹੁੰਦੀਆਂ।